ਜਦੋਂ ਜਦੋਂ ਨੌਜਵਾਨੀ ਨਸ਼ੇ 'ਚ ਮਰਦੀ, ਉਦੋਂ ਸਾਡੇ ਪਿੰਡ ਕੋਈ ਨਹੀਂ ਆਉਂਦਾ, ਨਾ ਪੁਲਿਸ ਵਾਲਾ, ਨਾ ਕੋਈ ਲੀਡਰ, ਨਾ ਸਾਡੇ ਪਿੰਡ ਕੀ ਲੈਣਾ? ਸਭ ਤੋਂ ਪਹਿਲਾਂ ਸਾਡਾ ਇਹ ਸਵਾਲ ਆ, ਕਾਹਦੇ ਸਵਾਲ ਦੇ ਵਿੱਚ?
ਅੱਜ ਤਾਂ ਪਿੰਡ 'ਚ ਆ ਨਹੀਂ ਸਕਦੇ। ਨਹੀਂ ਆ ਸਕਦੇ ਆ, ਪਹਿਲਾਂ ਵੀ ਆਏ ਹੋ ਕਦੇ?
ਅੱਜ ਤੋਂ ਪਹਿਲਾਂ ਤੁਸੀਂ ਸਾਡੇ ਪਿੰਡ ਆਏ ਜਾਂ ਸੱਤਾ 'ਚ ਰਹਿੰਦੇ ਆ ਜਾਂ ਸੱਤਾ ਤੋਂ ਬਾਅਦ ਤੁਸੀਂ ਅੱਜ ਤੱਕ ਸਾਡੇ ਪਿੰਡ 'ਚ ਆਏ? ਸਾਡੇ ਭਰਾ, ਇਹ ਸਾਡੇ ਭਰਾ ਨਹੀਂ। ਇਹਨਾਂ ਦਾ ਪ੍ਰਧਾਨ ਕਹਿੰਦਾ ਸੀ ਇਹਨੂੰ ਪੰਦਰਾਂ ਮਿੰਟ ਦੇ ਵਿੱਚ ਬੰਦੇ ਦਾ ਪੁੱਤ ਬਣਾਓ, ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਸੁੱਟੋ।
ਸਾਡਾ ਕਮ ਸੇ ਕਮ ਇਸ ਵਾਰੀ ਤਾਂ ਪੰਥ ਲਈ ਛੱਡ ਦੋ ਇਹ ਸੀਟ। ਅਸੀਂ ਕਹਿੰਦੇ ਜੀਰਾ ਜੀ ਬਹੁਤ ਵਧੀਆ ਵਾ, ਠੀਕ ਆ, ਉਹਨਾਂ ਨੂੰ ਪੰਥਕ ਧਾਰਾ ਤੁਸੀਂ ਵੀ ਕਹਿੰਦੇ ਜੀ ਉਹ ਪੰਥਕ ਧਿਰ, ਤੁਸੀਂ ਕਮ ਸੇ ਕਮ ਇਸ
ਸਾਡਾ panjab ਨਹੀਂ, ਨਹੀਂ ਤੁਹਾਡਾ panjab ਕਾਹਦਾ ਹੈ? ਜਿਹੜੇ panjab ਦੇ ਵਿਰੋਧੀ ਨੇ, ਜਿਨ੍ਹਾਂ ਨੇ ਕਾਲ ਤਖਤ ਤੁਸੀਂ
ਤੁਸੀਂ panjab ਜੇ ਤੁਸੀਂ panjab ਦੇ ਜੇ panjab ਹੁੰਦਾ ਤਾਂ ਇਦਾਂ ਹੀ ਕਰਦੇ ਹੋ।
ਚਲੋ ਆਪਾਂ ਚੱਲੀਏ ਯਾਰ ਇਹ ਪਿੰਡ 'ਚ।
ਠੀਕ ਹੈ ਚੱਲ ਸਰ, ਠੀਕ ਹੈ, ਠੀਕ ਹੈ,
ਅੱਜ ਅੱਜ ਨਾ ਅੱਜ ਛੱਡੋ, ਤੁਸੀਂ ਕਿਹਾ ਨਾ ਜੀ, ਫੇਰ ਆਪਾਂ ਸਰਦਾਰ ਦੀ ਵੀ ਗੱਲ ਕਰਾਂਗੇ। ਤੁਸੀਂ ਮੈਂ ਇੱਕ ਮਿੰਟ ਗੱਲ ਕਰਨਾ ਮੇਰੀ ਕਰ ਰਹੇ ਹੋ,
ਠੀਕ ਹੈ। ਅਸੀਂ ਕਹਾਂਗੇ
ਮੇਰੀ
ਲੋਕਾਂ ਨੂੰ ਕਿਉਂ ਲੜਾਉਣਾ ਚਾਹੁੰਦੇ ਨੇ?
ਜਿੱਦਣ ਜਿੱਦਣ ਸਵਾਲ ਕਰਨੇ ਨਾ,
ਅਸੀਂ ਤਾਂ ਕਹਿੰਦੇ ਆ ਨਾ ਜਾਓ, ਧੱਕਾ ਨਾ ਕਰੋ।
ਅਸੀਂ ਤਾਂ ਇਹ ਮੇ- ਮੇਰੇ ਭਾਈ ਆ, ਮੇਰੇ ਭਾਈ ਆ, ਮੇਰੇ ਭਾਈ ਆ। ਧੱਕਿਆ ਪਿਆ ਹੈ। ਇਹਨੂੰ ਤਾਂ ਗੁਰੂ ਨੇ ਧੱਕਿਆ, ਇਹਨੂੰ ਅਸੀਂ ਧੱਕਾ ਮਾਰਾਂਗੇ, ਇਹਨੂੰ ਤਾਂ ਗੁਰੂ ਨੇ ਧੱਕਿਆ।
ਉਹ ਕੀੜੇ ਪੈ ਕੇ ਮਰੋਗੇ ਤੁਸੀਂ, ਕੀੜੇ ਪੈ ਕੇ। ਪੰਥ ਦੇ ਦੋਖੀ ਹੋ, ਪੰਥ ਦੋਖੀ ਹੋ ਤੁਸੀਂ, ਪੰਥ ਦੋਖੀ।
ਆਹੋ ਜਿਹਾ ਬੰਦੇ ਨੇ ਤਾਂ ਅਸੀਂ ਮਰ ਜਾਣਾ। ਜਦੋਂ ਜਦੋਂ ਨੌਜਵਾਨੀ ਨਸ਼ੇ 'ਚ ਮਰਦੀ, ਉਦੋਂ ਸਾਡੇ ਪਿੰਡ ਕੋਈ ਨਹੀਂ ਆਉਂਦਾ, ਨਾ ਪੁਲਿਸ ਵਾਲਾ, ਨਾ ਕੋਈ ਲੀਡਰ, ਨਾ ਕੋਈ ਸ਼ੀਡਰ, ਉਦੋਂ ਕੋਈ ਨਹੀਂ ਆਉਂਦਾ ਸਾਡੇ ਪਿੰਡ।
ਕੀ ਚੁੱਕਣਾ ਵੀ ਚੁਕਾਉਣਗੇ।
ਹੁਣ ਤਾਂ ਚਲੋ ਘੇਰੇ 'ਚ ਆਏ, ਹੁਣ ਅਸੀਂ ਸਵਾਲ ਕਰਾਂਗੇ ਇਹਨਾਂ ਨੂੰ ਵੀ ਦੱਸੋ ਸਾਡੇ ਪਿੰਡ ਕੀ ਲੈਣ ਆਏ ਜੇ ਜਾਂ ਕੀ ਦੇ ਕੇ ਗਏ ਜੇ ਸਾਡੇ ਪਿੰਡ। ਹੁਣ ਅਸੀਂ ਸਵਾਲ ਕਰਾਂਗੇ।
ਭਾਜੀ ਜੀਰਾ ਜੀ ਬੰਦਿਆਂ ਤੋਂ ਦੱਸ ਦੇਣ।
ਚਲੋ ਜੀ, ਜੀ ਆਇਆਂ ਨੂੰ।
ਇੱਥੇ ਬੜੇ ਬੜੇ ਵੱਡੇ ਕਈ ਧਰਨੇ ਵੀ ਹੋਏ ਆ, ਚੰਗੀਆਂ ਚੀਜ਼ਾਂ ਹੋਈਆਂ ਹੋਣਗੀਆਂ, ਕਦੀ ਕੋਈ ਪਤਾ ਲੈਣ ਆਇਆ ਤਾਂ ਦੱਸ ਦੇਣ ਕਿ ਆਏ ਪਤਾ ਲੈਣ ਜਾਂ ਇਸ ਪਰਿਵਾਰ ਦੇ ਨਾਲ ਹੀ ਤੇ ਡੈਡੀ ਪੂਰੇ ਇੱਕੋ ਧਰਤੀ ਨਾਲ ਵੀ ਆਇਆ ਤਾਂ ਦੱਸ ਦਿਓ। ਅੱਜ ਆ ਗਏ, ਇੱਕ ਦੂਜੇ ਰਿਸ਼ਤੇਦਾਰੀਆਂ ਦੇ ਰਾਹੀਂ ਹੁੰਦੇ ਜੀ, ਇੱਕ ਦੂਜੇ ਨੂੰ ਲੱਭ ਲੱਭ ਕੇ।
ਸਾਥ ਹੈ ਨਾ ਬੰਦਿਆਂ ਦਾ khalsa.
ਵੀ ਅਸੀਂ ਕਿੱਥੇ ਸਹੀ ਆ, ਕਿੱਥੇ ਗਲਤ ਹੈ।
ਉਹ ਲੋਕ ਵੀ ਸਾਡੇ ਇਦਾਂ ਦੇ ਹੀ ਆ ਭਾਜੀ, ਸਾਡੇ ਲੋਕਾਂ
ਹੈ
ਲੋਕ ਵੀ
ਨੂੰ ਇਹ ਨਹੀਂ ਸਮਝ। ਇਹਨਾਂ ਦੇ ਘਰੇ ਦਸ ਦਿਨ ਪਹਿਲਾਂ ਜੀਰਾ ਕਿੰਨਾ ਕੁ ਵਾਰੀ ਆਇਆ, ਅੱਜ ਜੀਰੇ ਨੂੰ ਘਰ ਦੇਖੇ ਆ।
ਹੂੰ
ਉਹ ਰਿਸ਼ਤੇਦਾਰੀ ਲੱਭ ਲਈ ਹੋਣੀ ਗਾਂਹ ਦੀ ਗਾਂਹ ਵੀ ਮੇਰਾ ਉੱਥੇ ਇਕੱਠ ਕਰਾ ਬਾਈ।
ਗੱਲ ਜ਼ਮੀਰ ਵਾਲੀ। ਹਾਂ ਹਾਂ, ਬਸ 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 ਬਸ, ਉਹੀ ਗੱਲ ਬਰਸਾਤੀ ਡੱਡੂ ਵਾਲੀ ਤੇ।
ਇਕੱਠ ਤਾਂ ਨਹੀਂ ਹੋਊਗਾ, ਬਾਕੀ ਵੋਟਾਂ ਜਿਹੜਾ ਪਾਉਣੇ ਚਾਹੁੰਦਾ ਪਾ ਲਵੇ ਅੰਦਰ ਖਾਤੇ, ਇਕੱਠ ਨਹੀਂ ਹੋਊਗਾ ਇੱਥੇ ਹੋਰ ਕਿਸੇ ਪਾਰਟੀ ਦਾ, ਚਾਹੇ ਕੋਈ ਵੀ ਪਾਰਟੀ ਹੈ, ਕੋਈ ਇਕੱਠ ਨਹੀਂ ਹੋਊ।
ਹਾਂ ਹਾਂ, vote ਵੋਟਾਂ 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 ਪਾਉਣ। ਜਦੋਂ ਕੋਈ ਚਿੱਟੇ ਨਾਲ ਮਰਦਾ ਉਦੋਂ ਕਿੰਨਾ ਕੁ ਖੜਦੇ ਆ ਕੇ? ਨਾ ਨਾ ਨਾ, ਕੋਈ ਨਹੀਂ, ਕੋਈ
ਕੋਈ ਨਹੀਂ ਪਹੁੰਚਿਆ ਜੀ ਅਜੇ ਤੱਕ, ਦੱਸਣ ਕਿੱਥੇ ਖਬਰ
ਸਾਰਾ panjab
ਨਹੀਂ,
ਲੈਣ ਆਇਆ ਕੋਈ।
ਗਾਲਤਾ ਇਹਨਾਂ ਨੇ, ਨੌਜਵਾਨੀ ਦਾ ਘਾਣ ਕਰਤਾ ਇਹਨਾਂ ਨੇ, ਕਾਂਗਰਸੀਆਂ ਨੇ। ਕਾਂਗਰਸੀ ਤੋਂ ਸਾਰੀ ਇੱਕੋ ਨੇ, ਆਮ ਆਦਮੀ ਪਾਰਟੀ ਕਿਹੜਾ ਘੱਟ ਹੈ, ਨਾ ਅਕਾਲੀ ਘੱਟ ਹੈ।
ਸਾਰੀ ਇੱਕੋ ਹੈ ਬਾਬਾ, ਕੋਈ ਘੱਟ ਨਹੀਂ ਹੈ। ਕੋਈ ਆਮ ਆਦਮੀ ਪਾਰਟੀ ਹੈ, ਕੋਈ ਚਾਹੇ
ਪੱਗਾਂ 'ਚ ਸਿਰ ਫਸਾਏ ਨੇ, ਕੇਸ ਦਾੜੀ ਰੱਖੇ ਨੇ ਨਾ ਮੁਸਲਿਆਂ ਨੇ।
ਇਹ ਸਭ ਮਸਲੇ ਹੀ ਆ, ਉਹ ਜਿਹੜੇ ਉਹਦਾ ਸੰਸਕਾਰ ਹੋਏ ਨੇ।
ਮੁਸਲੇ ਵੀ ਨਹੀਂ, ਮਸੰਦ ਨੇ ਇਹ, ਮਸੰਦ ਸਿਰੇ ਵਾਲੇ।
ਤਾਂ ਵੋਟਾਂ ਪਾਉਣੇ ਚਾਹੁੰਦਾ ਅੰਦਰ ਖਾਤੇ ਪਾ ਦੇ, ਪਰ ਇਹੋ ਜਿਹੇ ਇਕੱਠ ਕੁੱਠ ਨਹੀਂ ਹੈਗਾ।
ਹਾਂ, ਇਹ ਆ ਨਿਸ਼ਾਨ ਲਾਇਆ ਝੰਡਾ ਚਪੇੜ, ਇਹ ਆਏ ਪੰਜਾ ਦਿਖਾਉਂਦੇ ਨੇਗੇ। ਇੱਥੇ ਕਿੰਨਾ ਅਕਾਲ ਤਖਤ ਸਾਹਿਬ ਦਾ ਘਾਣ ਕੀਤਾ ਇਹਨਾਂ ਨੇ। ਹੁਣੀ ਵੋਟਾਂ ਵੇਲੇ ਕਹਿੰਦੇ ਸੀ ਅਸੀਂ ਨਸ਼ਾ ਬੰਦ ਕਰਦਾ, ਕੀ ਨਸ਼ਾ ਬੰਦ ਕੀਤਾ ਇਹਨਾਂ ਨੇ?
ਇਹ ਤੇ ਜਿਹੜੇ ਤੁਰੇ ਫਿਰਦੇ ਉਹ ਨੱਕ ਡੋਬਣ ਨਾ ਚੱਪਣੀ 'ਚ, ਇਹ ਅਕਾਲ ਤਖਤ ਕਿੰਨਾ ਦਾ?
ਇਹਨਾਂ ਦੇ ਕਿੰਨੇ ਪੰਜ ਕਿੰਨੇ ਕਿੰਨੇ ਸਾਲ ਰਾਜ ਰਹਿ ਗਏ ਇਹਨਾਂ ਦਾ।
ਇਹ ਜਿਹੜੇ ਨਾਲ ਤੁਰੇ ਫਿਰਦੇ ਉਹ ਨੱਕ ਡੋਬਣ ਵੀ ਅਕਾਲ ਤਖਤ ਢਾਉਣ ਵਾਲਿਆਂ ਦੇ ਨਾਲ ਅਸੀਂ ਤੁਰੇ ਫਿਰਦੇ ਆ, ਸਾਡੀ ਜ਼ਮੀਰ ਕੀ ਕਹਿੰਦੀ ਆ? ਇਹ ਤੇ ਉਹ ਜਵਾਬ ਮੰਗਣ ਨਾ ਆਪਣੇ ਆਪ ਤੋਂ।
ਤੇ ਅਸੀਂ ਉਹਨਾਂ ਨਾਲ ਤੁਰੇ ਫਿਰਦੇ ਆ ਜਿਨ੍ਹਾਂ ਨੇ।
ਪਰ ਇਹ ਪਰਿਵਾਰ ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ, ਗੁਰਜੀਤ ਨੂੰ ਆਉਂਦੀ ਵੀ ਇਹਨਾਂ ਨੇ ਕੱਲ੍ਹ ਹੀ ਸੱਦੇ ਆ।
ਕੋਈ ਨਹੀਂ, ਇਹਨਾਂ ਤੋਂ ਹੀ ਜਵਾਬ ਮੰਗਦੇ, ਬਾਅਦ ਚ ਇਕੱਠ ਕਰਕੇ ਮੰਗਦੇ ਆ।
ਥੋੜੀ ਥੋੜੀ ਸ਼ਰਮ ਕਰੀਏ।
ਕੋਈ ਨਹੀਂ, ਪਿੰਡ ਇਕੱਠਾ ਕਰੋ ਸਾਰਾ, ਇਹਨਾਂ ਤੋਂ ਜਵਾਬ ਮੰਗੋ ਵੀ ਕਿਉਂ ਆਏ ਇੱਥੇ, ਕੀ ਲੈਣ ਆਏ। ਬਸ ਬਸ ਬਸ, ਉਹੋ ਹੀ ਪੰਥਕ ਆ, ਦੂਜਾ ਪੰਥਕ ਨਹੀਂ, ਪੰਥਕ ਉਹ ਆ ਜਿਹੜਾ ਆਪਣਾ ਕੰਮ। ਤੇ ਹੁਕਮ ਹੈ ਪਾਤਸ਼ਾਹ, ਇਹ ਤੁਸੀਂ ਸਾਡੇ ਪਿੰਡ ਕਿਸ ਵਾਸਤੇ ਆਏ? ਸਭ ਤੋਂ ਪਹਿਲਾਂ ਸਾਡੇ ਸਵਾਲਾਂ ਦੇ ਜਵਾਬ ਦਿਓ।
ਹੁਕਮ ਕਰੋ ਬਾਬਾ ਜੀ, ਹੁਕਮ ਹੁਕਮ।
ਨਹੀਂ ਨਹੀਂ, ਹੁਕਮ ਨਹੀਂ, ਅਸੀਂ ਸਵਾਲ
ਨਹੀਂ, ਆਰਾਮ ਨਾਲ, ਕੋਈ ਗੱਲ ਨਹੀਂ,
ਕੋਈ
ਕਰਦੇ ਆ।
ਕੋਈ ਗੱਲ ਨਹੀਂ, ਆਰਾਮ ਨਾਲ ਸਵਾਲ ਕਰੋ, ਆਰਾਮ ਨਾਲ।
ਨਹੀਂ, ਦੱਸੋ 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 ਦੱਸੋ।
ਤੁਸੀਂ ਸਾਡੇ ਪਿੰਡ ਕੀ ਲੈਣ ਆਏ? ਸਭ ਤੋਂ ਪਹਿਲਾਂ ਸਾਡਾ ਇਹ ਸਵਾਲ ਆ, ਕਾਹਦੇ ਸੰਬੰਧ ਦੇ ਵਿੱਚ?
ਅਸੀਂ ਮਿਲਣ ਆਏ ਹਾਂ ਭਾਈ ਸਾਹਿਬ ਨੂੰ ਆਪਣੇ ਅਸੀਂ ਆ- ਆਪਾਂ ਪਿੰਡ 'ਚ ਆ ਨਹੀਂ ਸਕਦੇ ਜੀ ਮਿਲਣ?
ਨਹੀਂ ਨਹੀਂ, ਆ ਸਕਦੇ ਆ, ਪਹਿਲਾਂ ਵੀ ਆਏ ਹੋ ਕਦੀ?
ਅੱਜ ਤੋਂ ਪਹਿਲਾਂ ਤੁਸੀਂ ਸਾਡੇ ਪਿੰਡ ਆਏ ਜਾਂ ਸੱਤਾ 'ਚ ਰਹਿੰਦੇ ਆ ਜਾਂ ਸੱਤਾ ਤੋਂ ਬਾਅਦ ਤੁਸੀਂ ਅੱਜ ਤੱਕ ਸਾਡੇ ਪਿੰਡ 'ਚ ਆਏ?
ਜੀਰਾ ਸਾਹਿਬ ਤੇ ਪਹਿਲੀ ਇਲੈਕਸ਼ਨ ਲੜ ਰਹੇ ਜੀ ਇੱਥੋਂ ਪਾਰਲੀਮੈਂਟ।
ਨਹੀਂ ਨਹੀਂ, ਉਹ ਸਾਨੂੰ ਜੀਰੇ ਦਾ ਨਹੀਂ ਪਤਾ। ਤੁਸੀਂ ਦੱਸੋ ਸਾਡੇ ਪਿੰਡ ਦੇ ਵਿੱਚ ਤੁਸੀਂ ਅੱਜ ਤੋਂ ਪਹਿਲਾਂ ਜਾਂ ਸੱਤਾ 'ਚ ਰਹਿੰਦਿਆਂ ਸਾਡੇ ਪਿੰਡ ਦਾ ਹਾਲ ਚਾਲ ਪੁੱਛਣ ਜਾਂ ਕਿਸ ਕੰਡੀਸ਼ਨ 'ਚ ਜੇ ਤੁਹਾਡੇ ਕੋਈ ਨੁਮਾਇੰਦੇ ਆਏ?
ਹਾਂਜੀ, ਅੱਗੇ ਵੀ ਆਏ ਜੀ ਇਹਨਾਂ ਕੋਲ ਆ, ਪੁੱਛ ਲਓ ਜੀ, ਪੁੱਛ ਲਓ ਕੋਲ ਖੜੇ ਨੇ।
ਦੱਸੋ ਦੱਸੋ ਦੱਸੋ। ਇਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ ਬਾਅਦ- ਇਹਨਾਂ ਨੂੰ ਸਵਾਲ ਬਾਅਦ 'ਚ ਕਰਾਂਗੇ।
ਇਹਨਾਂ ਨੇ ਪੁੱਛੋ।
ਇਹਨਾਂ ਇਹਨਾਂ ਨੂੰ ਅਸੀਂ ਪਰਿਵਾਰਕ ਭਰਾ ਦੇ ਤੌਰ ਤੇ ਕਰਾਂਗੇ।
ਯਾਰ ਮੈਂ ਮੇਰੀ ਮੇਰੀ ਗੱਲ ਸਵਾਲ ਹੀ ਤੂੰ ਮੈਨੂੰ ਕਰ ਯਾਰ।
ਬਾਬਾ ਜੀ, ਇੱਕ ਬੇਨਤੀ ਸੁਣੋ ਪਹਿਲਾਂ
ਇਹ ਇਹ ਇਹ
ਵੇਖੋ ਜੀ,
ਮੇਰੀ ਬੇਨਤੀ, ਅਸੀਂ ਵੀ ਤੁਹਾਡੇ ਭਰਾ ਵਾਂ।
ਇਹ ਸਾਡੇ ਭਰਾ, ਤੁਸੀਂ ਜਿੰਨਾ ਨਾ ਨਾ ਨਾ, ਤੁਸੀਂ ਸਾਡੇ ਭਰਾ ਨਹੀਂ ਜੇ।
ਬਿਲਕੁਲ ਬਿਲਕੁਲ ਨਹੀਂ ਭਰਾ ਆਪਾਂ ਸਾਰੇ, ਤੁਸੀਂ ਦੱਸੋ, ਕੁਝ ਬੋਲੋ ਤਾਂ ਮੌਕਾ ਦੋ।
ਨਾ ਨਾ ਨਾ, ਕਿਸ ਸੰਬੰਧ 'ਚ ਸਾਡੇ ਭਰਾ?
ਬੋਲ ਬੋਲੋ ਬੋਲੋ, ਬੋਲ ਲੈਣ ਦਿਓ ਉਹਨਾਂ ਨੂੰ, ਬੋਲ ਲੈਣ ਦਿਓ, ਬੋਲੋ ਬੋਲੋ ਜੀ, ਕੀ ਕਹਿਣਾ ਚਾਹੁੰਦੇ ਹੋ?
ਇੱਕ ਮਿੰਟ, ਇੱਕ ਮਿੰਟ, ਮੈਨੂੰ ਸਵਾਲ ਕਰ ਲੈਣ ਦਿਓ। ਕਿਸ ਸੰਬੰਧ 'ਚ ਸਾਡੇ ਭਰਾ? ਇਹ ਸਾਡੇ ਭਰਾ ਨਹੀਂ। ਇਹਨਾਂ ਦਾ ਪ੍ਰਧਾਨ ਕਹਿੰਦਾ ਸੀ ਇਹਨੂੰ ਪੰਦਰਾਂ ਮਿੰਟ ਦੇ ਵਿੱਚ ਬੰਦੇ ਦਾ ਪੁੱਤ ਬਣਾਓ, ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਸੁੱਟੋ ਤੇ ਇਹ ਇਹਨੂੰ ਜੇਲ੍ਹ 'ਚ ਸੁੱਟੋ।
ਸਾਡਾ ਵਿਰੋਧ ਇਹੀ ਆ ਜੀ, ਹੋਰ ਕੋਈ ਅਸੀਂ ਤਾਂ ਮੰਨਦੇ ਤੁਸੀਂ ਭਰਾ ਹੋ, ਪਰ ਕੰਮ ਤੁਹਾਡੇ ਭਰਾਵਾਂ ਵਾਲੇ ਨਹੀਂ ਆ ਜੀ।
ਦੱਸੋ ਦੱਸੋ ਹੁਣ ਜੇ ਤੁਸੀਂ ਸਾਡੇ ਭਰਾ ਜੇ ਤੇ ਦੱਸੋ ਸਾਡੇ ਵੀਰ ਦਾ ਕਸੂਰ ਕੀ ਸੀ ਜਿਹੜਾ ਨੌਜਵਾਨੀ ਨੂੰ ਭੜਕਿਆ ਹੋਇਆਂ ਨੂੰ ਨਸ਼ਿਆਂ 'ਚੋਂ ਕੱਢ ਰਿਹਾ ਸੀ ਤੇ ਅੰਮ੍ਰਿਤ
ਕੰਮ ਵੀ ਭਰਾਵਾਂ ਵਾਲੇ ਕਰੋ ਨਾ ਫਿਰ। ਅਸੀਂ ਵੀ ਪਾਰਟੀਆਂ ਜਾਂ ਪੱਚੀ ਸਾਲ ਤੋਂ ਪਾਰਟੀਆਂ ਜੁੜੇ, ਭੈਣ ਕੀ ਛੱਡਿਆ ਵਾ, ਤੁਸੀਂ ਵੀ ਛੱਡ ਕੇ ਵੇਖ ਲਓ ਇੱਕ
ਮੈਂ
ਛਕਾ ਰਿਹਾ ਸੀ।
ਵਾਰੀ।
ਇੱਕ ਬੇਨਤੀ ਕਰਾਂ ਜੀ, ਸੁਣੋਗੇ?
ਤੁਸੀਂ ਤੁਸੀਂ ਸਵਾਲ ਜਵਾਬ ਸਵਾਲ ਦਿਓ,
ਕਰੋ।
ਸੁ- ਸੁਣੋਗੇ ਇੱਕ ਮਿੰਟ ਸੁਣੋਗੇ ਜੀ?
ਹਾਂ ਉੱਤਰ ਦਿਓ।
ਹਰ ਇੱਕ ਦਾ ਹੱਕ ਆ, ਵੇਖੋ, ਇਲੈਕਸ਼ਨ ਲੜਨਾ, ਸਭ ਕੁਝ ਕਰਨਾ।
ਹੂੰ
ਤੁਹਾਨੂੰ ਪਤਾ ਜਾਂ ਨਹੀਂ ਪਤਾ, ਕੁਲਬੀਰ ਸਿੰਘ ਜੀਰੇ ਨੇ ਜਦੋਂ
ਹੂੰ
ਮਿੱਤਰ ਸਿੰਘ ਦਾ
ਬੇਅਦਬੀ ਹੋਈ ਸੀ, ਤੁਹਾਨੂੰ ਇੰਨਾ ਪਤਾ ਜੀ ਕਿ ਉਹ ਇਕੱਲਾ ਬੰਦਾ ਸੀ ਜਿਹੜਾ ਦਸ ਮਹੀਨੇ ਦਿੱਲੀ ਬੈਠਾ ਰਿਹਾ ਤੇ ਕਾਂਗਰਸ ਦਾ ਐਮਐਲਏ ਸੀ।
ਹਾਂਜੀ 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 ਹਾਂਜੀ, ਠੀਕ ਹੈ ਜੀ,
ਉਹ ਤਾਂ ਬਿੱਟੂ ਵੀ ਬੈਠਾ ਸੀ ਜੀ, ਰਵਨੀਤ ਬਿੱਟੂ
ਇੱਕ ਮਿੰਟ, ਇੱਕ ਮਿੰਟ ਭਾਜੀ, ਫਿਰ
ਕੋਈ ਨਹੀਂ ਕੋਈ ਨਹੀਂ ਕੋਈ
ਕਹਿੰਦਾ ਸੀ ਭਾਜਪਾ ਵਾਲਿਆਂ ਨੂੰ ਛਿੱਤਰ
ਫਿਰ ਭਾਜੀ
ਕੋਈ ਨਹੀਂ ਕੋਈ ਨਹੀਂ
ਮਾਰਨੇ, ਕੀ ਕਰਦਾ
ਇੱਕ ਮਿੰਟ ਬੇਨਤੀ
ਕੋਈ ਨਹੀਂ, ਉੱਤਰ ਲੈ ਲਓ,
ਅੱਜ ਕਿੱਥੇ ਆ ਜੀ?
ਸੁਣ ਲਓ। ਆਪਾਂ ਆਪਾਂ
ਗੱਲ ਪਾਰਟੀ ਦੀ ਨਹੀਂ, ਗੱਲ
ਚਲੋ
ਆਪਾਂ ਜਿੱਦ ਬਾਜੀ ਨਹੀਂ, ਮੇਰੀ
ਬੰਦੇ ਦੀ ਹੁੰਦੀ ਹੈ।
ਇੱਕ ਚੀਜ਼ ਹੋਰ ਆ,
ਬੇਨਤੀ।
ਗੱਲ ਪਾਰਟੀ ਦੀ ਹੁੰਦੀ ਹੈ।
ਫਿਰ ਇੱਕ ਚੀਜ਼ ਹੋਰ ਆ, ਅਸੀਂ ਅਸੀਂ ਬੇਨਤੀ ਨਹੀਂ, ਮੇਰੇ ਇੱਕ ਛੋਟੀ ਬੇਨਤੀ ਕਰ ਰਹੇ ਹਾਂ।
ਇੱਕ ਮਿੰਟ ਵੀਰ ਜੀ, ਇੱਕ ਮਿੰਟ। ਹਾਂ
ਠੀਕ ਆ, ਤੁਸੀਂ ਸਾਰੇ ਸਰਦਾਰ ਹੋ, ਅਸੀਂ ਤਾਂ ਮੋਨੇ ਵੀ ਆ। ਵੇਖੋ, ਕਮ ਸੇ ਕਮ ਇਸ ਵਾਰੀ ਤਾਂ ਪੰਥ ਲਈ ਛੱਡ ਦੋ ਇਹ ਸੀਟ। ਅਸੀਂ ਕਹਿੰਦੇ ਜੀਰਾ ਜੀ ਬਹੁਤ ਵਧੀਆ ਵਾ, ਠੀਕ ਆ, ਉਹਨਾਂ ਨੂੰ ਪੰਥਕ ਧਾਰਾ ਤੁਸੀਂ ਵੀ ਕਹਿੰਦੇ ਜੀ ਉਹ ਪੰਥਕ ਧਿਰਾ, ਤੁਸੀਂ ਕਮ ਸੇ ਕਮ ਇਸ ਵਾਰੀ ਤਾਂ ਛੱਡ ਦੋ, ਸਾਡੀ ਬੇਨਤੀ ਮੰਨ ਲਓ।
ਤੇ ਤੁਸੀਂ ਵੋਟਾਂ ਦਾ ਮੁੱਦਾ ਕਿਉਂ ਬਣਾਉਂਦੇ? ਅਸੀਂ ਅਸੀਂ ਮੈਂ ਕਿਹਾ ਜੀ ਮੰਨ ਲਈ, ਅਸੀਂ ਅਸੀਂ ਇੱਕ ਮਿੰਟ,
ਕੋਈ ਜ਼ਬਰਦਸਤ ਤੁਸੀਂ ਕਹਿੰਦੇ ਨਾ ਹੱਕ ਆ, ਤੁਹਾਨੂੰ ਪਤਾ ਨਹੀਂ ਸ਼ਾਇਦ, ਸਾਨੂੰ ਸਭ ਪਤਾ ਜੀ, ਪੱਚੀ ਸਾਲ ਤੋਂ ਮੈਂ ਤੁਹਾਡੇ ਤੋਂ ਸ਼ਾਇਦ ਵੱਡਾ ਹੋਊਂਗਾ, ਮੈਨੂੰ ਲੱਗ ਰਿਹਾ ਵਾ, ਤੇ ਮੈਂ ਵੀ ਇਹਨਾਂ ਪਾਰਟੀਆਂ ਚੋਂ ਹੀ ਨਿਕਲਿਆ ਜੀ, ਪਹਿਲੀ ਵਾਰੀ ਛੱਡਿਆ ਵਾ ਕਿਉਂਕਿ ਸਾਡੇ ਜ਼ਮੀਰ ਨੇ ਆਵਾਜ਼ ਨਹੀਂ ਦਿੱਤੀ ਇਸ ਵਾਰੀ। ਕਮ ਸੇ ਕਮ ਤੁਸੀਂ ਵੀ ਬੇਨਤੀ ਕਰਦੇ ਆ, ਇਸ ਵਾਰੀ ਤਾਂ ਛੱਡ ਦਿਓ ਪੰਥ ਨੂੰ ਸੀਟ ਹੈ।
ਚਲੋ ਅਸੀਂ ਇਹ ਆ ਜੀ, ਅਸੀਂ ਇੱਕ ਭਾਈਚਾਰੇ ਤੌਰ ਤੇ ਆਪਣੇ ਕਿਸੇ ਭੈਣ ਭਰਾ ਨੂੰ ਮਿਲਣ ਤੇ ਆ ਸਕਦੇ ਹਾਂ।
ਤੁਹਾਨੂੰ ਵੀ ਪਤਾ ਤੁਹਾਡੀ ਪਾਰਟੀ ਨੇ ਤੁਹਾਡੇ ਸਿੰਘ ਫਸਾਏ ਆ ਲਿਆ ਕੇ ਜੀਰੇ ਤੋਂ, ਜੀਰੇ ਨੂੰ ਪਹਿਲਾਂ ਕਿਉਂ ਨਹੀਂ ਲੜਾਤਾ ਇੰਨੀ ਚਿਰ ਤੋਂ ਇੱਥੋਂ?
ਚਲੋ
ਰਾਣਾ ਸੋ ਹੈਗਾ ਉਹ ਨਾ ਕਰ ਗਿਆ ਜੀ, ਹੋਰ ਨਾ ਕਰ ਗਏ, ਤੇ ਤੁਸੀਂ ਬੜੇ ਪਿਆਰ ਨਾਲ ਸੀਟ ਲੈ ਲਿਓ ਜੀ।
ਬਈ ਅਸੀਂ ਇੰਨੀ ਦੂਰੋਂ ਮਾਨਸਾ ਤੋਂ ਆਏ ਆ, ਮਾਨਸਾ ਤੋਂ bhaiamritpal ਸਿੰਘ ਦੇ
ਸਵਾਲ ਕਰ ਲੈਂਦੇ ਸਵਾਲ।
ਤੁਸੀਂ ਕਮ ਸੇ ਕਮ ਛੱਡ ਦਿਓ ਐ ਸੀਟ ਕੀ।
ਹੱਕ ਦੇ ਵਿੱਚ ਪ੍ਰਚਾਰ ਕਰਨਾ। ਵੀਰ ਨੇ ਕਿਹਾ ਵੀ ਪਾਰਟੀ ਦੀ ਗੱਲ ਨਹੀਂ ਹੁੰਦੀ। ਕੀ ਜਿਹੜੀ ਪਾਰਟੀ ਨੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ, ਕੀ ਜਿਹੜੀ ਪਾਰਟੀ ਦੇ ਸੱਤਾ ਦੇ ਵਿੱਚ ਰਹਿੰਦੇ ਹੋਏ ਵੀ ਵਾਅਦੇ ਤੋਂ ਮੁੱਕਰੀ ਆ ਨਸ਼ਾ, ਠੀਕ ਨਹੀਂ?
ਚਲੋ ਮੇਰਾ ਵੀਰੇ, ਤੁਸੀਂ ਭਰਾਵਾ ਸਾਨੂੰ ਦੋ ਆਗਿਆ ਤੁਸੀਂ।
ਆਗਿਆ
ਨਹੀਂ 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 ਨਹੀਂ,
ਨਹੀਂ ਨਹੀਂ, ਸਾਡਾ ਫਿਰ
ਤਾਂ ਕੋਈ ਗੱਲ ਨਹੀਂ,
ਤੁਸੀਂ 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 ਸਿੱਧਾ ਕਹੋ ਵੀ ਸਾਡੇ ਤੋਂ ਸਵਾਲਾਂ ਦੇ ਜਵਾਬ ਨਹੀਂ ਹੈਗੇ।
ਤੁਹਾਨੂੰ ਸਾਨੂੰ ਰੋਕਣਾ ਨਹੀਂ।
ਤੁਸੀਂ ਕਹੋ ਨਾ, ਤੁਸੀਂ ਕਹੋ
ਚਲੋ ਤੁਸੀਂ ਜੋ ਨਹੀਂ ਨਹੀਂ, ਕਿਉਂਕਿ ਇੱਕ ਸਾਡਾ
ਅਸੀਂ ਪਿਆਰ ਨਾਲ ਪੁੱਛ
ਅਸੀਂ ਸਵਾਲ
ਤੁਹਾਡੇ ਨਾਲ ਸਰਕਾਰੀ
ਰਹੇ ਹਾਂ ਜੀ, ਪਿਆਰ ਨਾਲ,
ਕਰਾਂਗੇ।
ਪੇ
ਅਸੀਂ ਕੋਈ ਤੁਹਾਡੇ ਨਾਲ
ਕੋਈ
ਮੇਰੀ ਬੇਨਤੀ ਸੁਣੋ,
ਜ਼ਬਰਦਸਤੀ
ਤੁਸੀਂ ਆਏ
ਆਪਣੇ ਕੋਈ
ਅਸੀਂ ਇੱਥੇ
ਨਹੀਂ, ਸਵਾਲ ਕਰ ਰਹੇ ਆ।
ਸੀ, ਤੁਸੀਂ
ਰਹਿਣਾ,
ਆਰਾਮ
ਇਹ
ਤੁਸੀਂ
ਆਏ ਚੋਣ
ਨਾਲ।
ਸਾਡੇ ਨਾਲ ਤੁਹਾਡਾ ਬਣਦਾ ਜੀ ਇਹ ਚੀਜ਼ ਕਰਨਾ
ਸਾਡੇ ਭਰਾ ਨੇ, ਕੋਈ ਗੱਲ ਨਹੀਂ, ਜਿਨ੍ਹਾਂ ਨੇ ਤੁਹਾਨੂੰ ਬੁਲਾਇਆ,
ਬਣਦਾ ਜੀ, ਬਣਦਾ।
ਕਿਵੇਂ ਜੀ?
ਅਸੀਂ ਕਹਿੰਦੇ ਹਾਂ ਨਹੀਂ
ਜਿਨ੍ਹਾਂ ਨੇ ਬੁਲਾਇਆ।
ਤੁਸੀਂ ਚੋਣਾਂ ਦੇ ਸੰਬੰਧ ਵਿੱਚ ਆਏ।
ਕਿਵੇਂ ਬਣਦਾ, ਕਿਵੇਂ ਜੀ?
ਨਹੀਂ, ਇੱਕ ਮਿੰਟ, ਮੈਂ
ਉਹ ਮੰਨੇ ਗੱਲ
ਅੱਜ ਤੋਂ ਪਹਿਲਾਂ ਤੁਹਾਨੂੰ ਸਾਡੇ ਪਿੰਡ ਦੇ
ਇੱਕ ਮਿੰਟ, ਇੱਕ ਮਿੰਟ, ਇੱਕੋ
ਸੁਣ ਇੱਕ ਮਿੰਟ ਇੱਧਰ ਬਾਬਾ
ਵਿੱਚ ਕੀ ਦੇਖਿਆ?
ਸਵਾਲ ਆ।
ਜੀ,
ਕੀ ਸਰਦਾਰ ਹੋ ਤੁਹਾਡਾ ਬਣਦਾ
ਭਾਜੀ, ਉਹ ਵੀ ਪਿੰਡ ਦੇ ਬੰਦੇ, ਅਸੀਂ ਪਿੰਡ ਦੇ
ਬਾਬਾ ਜੀ।
ਜੀ?
ਬੰਦੇ ਨਹੀਂ ਕਰਨੇ ਆ ਸਾਡੇ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਹਾਡੇ ਨਾਲ ਵੀ ਤੁਹਾਡੇ ਨਾਲ ਵੀ ਕਰਨੀ ਆ, ਤੁਹਾਡੇ ਨਾਲ ਵੀ ਕਰਨੀ ਆ, ਤੁਹਾਡੇ ਨਾਲ ਵੀ ਕਰਨੀ ਆ, ਤੁਹਾਡੇ ਨਾਲ ਵੀ ਕਰਦੇ ਆ।
ਆ ਮੈਂ ਇੱਕ ਮਿੰਟ, ਮੈਂ ਮੈਂ ਨਹੀਂ ਆਪਾਂ ਗੱਲ ਬਾਬਾ ਜੀ ਆਪਾਂ
ਠੀਕ ਹੈ।
ਤੁਸੀਂ ਕਮ ਸੇ ਕਮ ਇਹ ਵੇਖੋ ਵੀ ਤੁਸੀਂ ਇਹਨਾਂ ਨੂੰ ਕਹੋ ਸਾਨੂੰ
ਨਹੀਂ ਤੇ ਮੇਰੀ ਗੱਲ ਇੱਕ ਮਿੰਟ ਬਾਬਾ ਜੀ।
ਮਾਨਸਾ ਤੋਂ ਪ੍ਰਚਾਰ
ਲੈਣ।
ਤੁਹਾਡੇ ਕੋਲ ਤੁਹਾਡੇ ਕੋਲ ਸਾਡੇ
ਕਰਨ ਆਏ ਆ, ਕਮ ਸੇ ਕਮ ਪਿੰਡ ਦੇ ਇਕੱਠਾ ਰੱਖੋ ਸਿਆਸਤ।
ਉਹ ਭਾਜੀ ਅਸੀਂ ਪੰਥ ਲਈ ਆਇਆ ਉਦਾਂ
ਇਹ ਸਾਡੇ ਭਰਾ ਨੇ, ਇਹਨਾਂ ਨਾਲ ਅਸੀਂ ਬਾਹਰ
ਸਾਡੇ ਵੀ ਭਰਾ ਨੇ, ਭਰਾ ਨੇ,
ਨਹੀਂ ਮੇਰੇ
ਅੱਜ ਅੱਜ ਤੋਂ ਪਹਿਲਾਂ ਕੀ
ਤੁਹਾਡੇ ਨਹੀਂ, ਸਾਡੇ ਵੀ ਨੇ। ਬਹੁਤ ਵਾਰੀ ਆਇਆ ਕਿ ਮੈਂ ਤਾਂ ਤੁਸੀਂ ਨਹੀਂ ਵੇਖਿਆ ਹੋਰ ਮੈਂ
ਮੈਂ ਨਹੀਂ ਵੇਖਿਆ, ਮੈਂ ਨਹੀਂ ਵੇਖਿਆ।
ਮੇਰੇ ਆਪਣਾ ਕੀ ਰੋਲ ਹੈ?
ਸਾਰੇ ਪਿੰਡ ਹੀ ਥੋੜੀ ਮੈਂ ਤਾਂ ਬਹੁਤ ਬਹੁਤ ਵਾਰੀ ਆਇਆ।
ਮੈਂ ਤਾਂ ਰਹਿਣਾ ਇੱਥੇ, ਮੇਰੀ ਆ ਲੱਗੇ ਦੁਕਾਨ
ਹਾਂ,
ਮੈਂ ਕਿਹਾ ਜੀ ਪੁੱਛੋ ਇਹਨਾਂ ਨੂੰ ਕਿੰਨੀ ਵਾਰੀ
ਸਾਰੀਆਂ ਪਾਰਟੀਆਂ ਦਾ ਰੋਲ ਆ,
ਮੇਰੀ ਦੁਕਾਨ
ਤੇ ਇਹ ਇਹ ਵੋਟਾਂ ਮੰਗਣ ਆਇਆ।
ਆਇਆ, ਮੈਂ ਤਾਂ ਬਹੁਤ ਵਾਰੀ ਆਇਆ।
ਤੋਰੇ ਕੀ ਕਰਨ ਆਏ? ਅੱਗੇ ਕਿਉਂ ਨਹੀਂ ਆ ਗਏ? ਤੇਰੇ ਘਰੇ ਅਸੀਂ ਤਾਂ ਕਦੀ ਵੇਖੇ ਨਹੀਂ ਆ ਭਾਈ।
ਸਾਰਾ panjab ਹੀ ਸਾਡਾ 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 panjab ਨਹੀਂ।
ਉਹ ਜਾ ਗਿਆ।
ਨਹੀਂ, ਤੁਹਾਡਾ panjab ਕਾਹਦਾ ਹੈ? ਜਿਹੜੇ panjab ਦੇ
ਉਹ ਭਾਜੀ, ਤੁਹਾਡਾ
ਤੁਸੀਂ panjab ਜੇ ਤੁਸੀਂ
ਵਿਰੋਧੀ ਨੇ,
ਕਾਹਦਾ panjab ਆ?
panjab ਦੇ ਹੁੰਦੇ,
ਜਿਨ੍ਹਾਂ ਨੇ ਅਕਾਲ ਤਖਤ ਤੁਸੀਂ
ਚਲੋ ਆਪਾਂ ਛੱਡੀਏ ਯਾਰ,
ਜੇ panjab ਹੁੰਦਾ ਤਾਂ ਏਦਾਂ ਹੀ ਕਰਦੇ ਹੋ?
ਤੁਸੀਂ ਰਾਜਾ ਵੜਿੰਗ
ਇਹ ਤੇ ਮਾਨਸਾ
ਬੰਨਿਆ
ਜੇ ਤੁਹਾਡਾ
ਸਵਾਲ ਕਰਦੇ,
ਇਹ ਮਾਨਸਾ ਤੋਂ ਇਹ ਮਾਨਸਾ
panjab ਹੁੰਦਾ ਤਾਂ ਏਦਾਂ ਨਾ ਕਰੋ।
ਤੁਸੀਂ ਰਾਜਾ ਵੜਿੰਗ ਨੂੰ
ਤੋਂ ਵੀ ਭੈੜੇ ਹੋ ਬਾਈ,
ਮੈਂ ਕਿਹਾ ਜੀ ਇਹ
ਸਵਾਲ ਕਰਦੇ, ਤੁਸੀਂ ਤੁਸੀਂ
ਤੋਂ ਵੀ ਭੈੜੇ ਹੋ ਤੁਸੀਂ,
ਤੁਸੀਂ ਇਹ ਆਏ
ਨੌਜਵਾਨੀ ਨੂੰ ਕਿਉਂ
ਜਿਨ੍ਹਾਂ ਨੇ ਅਕਾਲ
ਮਾਨਸਾ ਤੋਂ,
ਧੱਕ ਰਹੇ ਜੇਲ੍ਹਾਂ 'ਚ?
ਤਖਤ ਸਾਹਿਬ ਤੇ ਹਮਲਾ ਕਰਾ ਕੇ ਉਹਨਾਂ ਦੀ ਪਾਰਟੀ ਦੇ ਵਿੱਚ ਹੀ ਫੇਰ ਗਏ ਹੋ ਤੁਸੀਂ।
ਠੀਕ ਹੈ, ਸਾਰੇ ਇਹ ਮਾਨਸਾ ਤੋਂ ਆਏ ਨੇ ਪ੍ਰਚਾਰ ਕਰਨ ਲਈ, ਇਹਨਾਂ ਦਾ ਹੱਕ ਹੈ ਜੀ।
ਆਹ ਵੇਖੋ ਜੀ, ਪੰਜ ਵਾਲੇ ਆ ਵੇਖੋ। ਮੈਂ
ਆ ਸਾਡਾ
ਚਲੋ ਕੋਈ ਨਹੀਂ, ਉਹ ਤੇ
ਮੈਂ ਪੰਜ ਵਾਰ
ਸਿੰਘਾ
ਮਾਨਸਾ ਤੋਂ ਆਏ ਆ ਨਾ ਜੀ, ਕੋਈ
ਮੈਂ ਪੰਜ ਵਾਰ ਤੋਂ ਆ।
ਅਸੀਂ ਸਾਰੇ ਬਾਕੀ ਪਿੰਡ ਵਾਲੇ
ਗੱਲ ਨਹੀਂ, ਉਹ ਤੇ ਮਾਨਸਾ ਤੋਂ
ਬਿਲਕੁਲ ਇਹ ਗੱਲ
ਊਧਮ ਸਿੰਘ ਲੈ ਕੇ
ਆਏ ਨੇ।
ਗਲਤ ਹੈਗੀ, ਇਸ ਤਰ੍ਹਾਂ ਨਾਲ ਨਹੀਂ ਹੁੰਦੀ ਗੱਲ।
ਬਾਹਰੋਂ ਆਏ ਆ, ਬਾਕੀ ਸਾਰੇ ਪਿੰਡ ਪਰ ਅਸੀਂ ਕਹਿੰਦੇ ਕਮ ਸੇ
ਤੁਸੀਂ ਸਵਾਲ ਕਰਦੇ, ਪਹਿਲੀ ਤਾਂ ਗੱਲ ਆ ਤੁਸੀਂ ਸਾਡੇ
ਚਲੋ ਆਪਾਂ
ਕਮ ਆਪਾਂ ਇਹ ਇਨਸਾਨੀਅਤ ਦੇ
ਗਦਾਰਾਂ ਨਾਲ
ਛੱਡੀਏ ਬਾਬਾ ਜੀ,
ਨਾਮ ਤੇ ਛੱਡ ਦਈਏ,
ਨਾ ਤੁਰੇ ਫਿਰਦੇ।
ਠੀਕ ਆ ਜੀ।
ਇਹ ਸੀਟ ਆਰਕੀ ਤਾਂ ਛੱਡ ਦਿੰਦੇ ਹੋ।
ਸਭ ਤੋਂ ਸਭ ਸਭ ਤੋਂ ਪਹਿਲੀ ਗੱਲ, ਤੁਸੀਂ ਸਾਡੇ ਗਦਾਰਾਂ ਨਾਲ ਨਹੀਂ ਸੀ ਤੁਰਦੇ ਜੇ ਤੁਸੀਂ ਸਰਦਾਰ ਹੁੰਦੇ।
ਮੈਂ ਕਿਹਾ ਭਾਜੀ ਛੱਡੋ ਜੀ ਆਪਾਂ।
ਤੁਸੀਂ ਸਰਦਾਰ ਨਹੀਂ, ਮਸੰਦ ਜੇ, ਮਸੰਦ।
ਪੱਗਾਂ 'ਚ ਸਿਰ ਫਸਾਏ ਹੋਏ ਆ।
ਉਹ ਬਾਬਾ ਜੀ ਇੱਕ ਮਿੰਟ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਇਹ ਇਹ ਇੱਥੇ ਬੰਨੋ, ਮਸੰਦ ਜੇ ਤੁਸੀਂ, ਸਰਦਾਰ ਨਹੀਂ।
ਉਹ ਬਾਬਾ ਜੀ ਆਪਾਂ ਇਕੱਲੇ ਹੀ ਸਰਦਾਰ ਨਹੀਂ ਆ ਜੀ, ਆਪਾਂ ਬਹੁਤ ਗੱਲਾਂ ਕਰੀ ਜਾਂਦੇ
ਜਿਹੜੇ ਜਿਹੜੇ ਸਾਡੀ ਨਾ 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 ਨਾ,
ਮੇਰੀ
ਆ।
ਇਹ ਪਤਾ ਕੀ ਗੱਲ,
ਇਲੈਕਸ਼ਨ ਤੇ ਇੱਕ ਨੂੰ ਮੁੱਕ ਜਾਣੀ ਆ, ਅਸੀਂ ਵੀ ਇੱਥੇ ਰਹਿਣਾ, ਤੁਸੀਂ ਵੀ ਇੱਥੇ ਰਹਿਣਾ।
ਅਸੀਂ ਫਿਰ ਵੀ ਤੁਹਾਡਾ ਵਿਰੋਧ ਕਰਨਾ,
ਤੇ ਫਿਰ ਚੱਜ ਦੇ ਸਾਹ ਰਹਿ ਪਈਏ ਜੀ, ਕਮ ਸੇ ਕਮ ਚੱਜ ਦੇ ਸਾਹ ਰਹਿ
ਹਾਂ ਫਿਰ ਅਸੀਂ ਵੀ ਇੱਥੇ ਹੀ ਰਹਿਣਾ, ਅਸੀਂ
ਅਸੀਂ ਫਿਰ ਵੀ ਤੁਹਾਨੂੰ
ਪਈਏ ਆਪਾਂ।
ਪਾਕਿਸਤਾਨ ਨਹੀਂ ਚੱਲ ਜਾਣਾ।
ਸਵਾਲ ਕਰਨੇ, ਅਸੀਂ
ਭਾਊ ਨੂੰ
ਜ਼ਰੂਰ ਕਰਿਓ, ਮੈਂ ਆਊਂਗਾ, ਮੈਂ ਆਊਂਗਾ, ਮੇਰੇ ਨਾਲ ਕਰਿਓ, ਮੈਂ
ਫਿਰ ਵੀ ਤੁਹਾਨੂੰ ਸਵਾਲ ਕਰਨੇ, ਅਸੀਂ ਫਿਰ ਵੀ ਤੁਹਾਨੂੰ ਸਵਾਲ ਕਰਨੇ ਆ, ਅਸੀਂ
ਪਾਣੀ ਦਾ ਪਾਣੀ
ਆਊਂਗਾ ਜੀ। ਮੈਂ ਕਿਹਾ ਜੀ ਵੋਟਾਂ ਤੋਂ ਇੱਕ ਮਿੰਟ, ਮੈਂ ਆਊਂਗਾ ਵੋਟਾਂ ਤੋਂ ਬਾਅਦ, ਮੈਨੂੰ ਬਿਠਾ ਕੇ ਕਰਿਓ ਪਿੰਡ 'ਚ।
ਕਰਦੇ ਰਹੇ, ਕਰਾਂਗੇ। ਠੀਕ ਹੈ ਚੱਲ ਸਰ, ਠੀਕ ਹੈ, ਠੀਕ ਹੈ,
ਅੱਜ ਅੱਜ ਨਾ ਅੱਜ ਛੱਡੋ, ਤੁਸੀਂ ਕਿਹਾ ਨਾ ਜੀ, ਫੇਰ ਆਪਾਂ ਸਰਦਾਰ ਦੀ ਵੀ ਗੱਲ ਕਰਾਂਗੇ। ਤੁਸੀਂ ਮੈਂ
ਸਾਹਿਬ ਇੱਕ ਮਿੰਟ ਰਹੀ,
ਠੀਕ ਹੈ।
ਇੱਕ ਮਿੰਟ ਗੱਲ ਕਰਨਾ ਬਾਬਾ ਜੀ, ਇੱਕ ਮਿੰਟ, ਇੱਕ ਮਿੰਟ
ਇੱਕ ਮਿੰਟ ਮਿੰਟ ਰਹੀ।
ਕੋਈ
ਆਪਾਂ ਬਵਾਂਗੇ। ਤੁਸੀਂ ਆਏ ਨੇ ਮਾਨਸਾ ਤੋਂ, ਉਹ ਇਹਨੇ ਸਾਡੇ ਅਸੀਂ ਰਹਿਣਾ ਰੋਜ਼ ਇਕੱਠੇ, ਮੈਨੂੰ ਉਧਰ ਗੱਲ ਕਰਦੇ।
ਉਹ ਵੀ ਸਾਡੇ ਹੀ ਆ ਜੀ, ਤੁਸੀਂ ਵੀ
ਇਹ ਵੀ ਸਾਡੇ
ਠੀਕ ਹੈ ਜੀ,
ਸਾਡੇ
ਆ, ਇਹ ਵੀ ਸਾਡੇ ਆ,
ਫਿਰ ਫਿਰ ਅਸੀਂ
ਤੇ ਵੀ ਸਾਡੇ ਹੀ ਆ।
ਇਹ ਪੰਥਕ, ਇਹ ਸਾਡੇ ਗੁਰਭਾਈ ਆ,
ਅਸੀਂ ਅਸੀਂ ਤਾਂ ਬਾਹਰੋਂ ਕਿਸੇ ਨਹੀਂ ਲਿਆਂਦਾ
ਬਾਹਰੋਂ ਆਉਣਾ।
ਸਾਡੇ ਵਾਲੇ ਕੰਮ ਵੀ ਕਰੋ ਜੀ।
ਬਾਬਾ ਜੀ।
ਤੁਹਾਡੇ ਨਾਲੋਂ ਪਹਿਲਾਂ ਇਹ ਆ ਸਾਨੂੰ।
ਮੈਂ ਮੈਂ ਇੱਕ ਤਰੀਕ ਤੋਂ ਬਾਅਦ ਮੈਂ ਆਊਂਗਾ ਤੁਹਾਡੇ ਕੋਲ, ਫਿਰ ਬਹਿ ਕੇ ਗੱਲ ਕਰਾਂਗੇ
ਠੀਕ ਹੈ ਜੀ, ਠੀਕ ਹੈ ਜੀ।
ਕੋਈ ਨਹੀਂ, ਜੀ ਆਇਆਂ ਨੂੰ,
ਬਸ।
ਜਦੋਂ
ਜਦੋਂ ਮਰਜ਼ੀ ਆਇਓ
ਠੀਕ ਹੈ ਜੀ,
ਤੁਹਾਡੀ ਸੱਤਾ
ਜੀ,
ਹਾਂ ਬਿਲਕੁਲ।
ਸੀ, ਜਦੋਂ ਤੁਹਾਡੀ ਸੱਤਾ ਸੀ, ਉਦੋਂ ਤੁਸੀਂ ਕੀ ਕੀਤਾ?
ਜਦੋਂ ਮਰਜ਼ੀ ਜੀ ਆਇਆਂ ਨੂੰ।
ਸੱਤਾ ਸੀਗੀ ਜਾਂ ਨਹੀਂ ਸੀਗੀ, ਆਪਾਂ ਪੱਤਰਕਾਰ ਨਹੀਂ ਆ ਤੇ ਮੈਂ ਮੈਂ ਇਹੋ ਜਿਹਾ ਨੁਮਾਇੰਦਾ ਕਿ ਮੈਂ ਤੁਹਾਨੂੰ ਇਹਨਾਂ ਚੀਜ਼ਾਂ ਦੇ ਜਵਾਬ ਦੇਵਾਂ।
ਉਦੋਂ ਕੀ ਕੀਤਾ? ਉਦੋਂ ਕੀ ਕੀਤਾ? ਉਦੋਂ ਕੀ ਕੀਤਾ? ਦੱਸ, ਜਵਾਬ ਦੋ ਨਾ ਜਵਾਬ। ਤੁਸੀਂ ਸਾਡੇ ਪਿੰਡ, ਤੁਸੀਂ ਸਾਡੇ ਪਿੰਡ ਇੱਕ
ਸਰਕਾਰ ਤੋਂ ਲੈਣਾ ਚਾਹੀਦਾ ਵਾ।
ਤੁਸੀਂ ਸਰਕਾਰ ਲਈ ਆਏ ਹੋ, ਤੁਸੀਂ ਸਰਕਾਰ ਲਈ
ਇੱਕ ਇੱਕ ਤੁਸੀਂ ਸਾਡੇ ਪਿੰਡ ਇੱਕ
ਕਿਹੜੀ ਸਰਕਾਰ ਆ ਜੀ?
ਆਏ ਹੋ। ਉਦਾਂ ਰਿਸ਼ਤੇਦਾਰ ਤੁਹਾਡੇ ਘਰੇ ਵੀ ਆਉਂਦੇ ਸੀ, ਕਦੀ ਸਵਾਲਾਂ ਦੇ
ਨੁਮਾਇੰਦਾ ਬਣ ਕੇ ਆਏ ਜੇ।
ਕਿਹੜੀ ਸਰ ਕਿਹੜੀ ਸਰਕਾਰ ਹੈ ਜੀ?
ਥੋੜੀ ਜਿਹੜੀ
ਤੁਸੀਂ ਤੁਹਾਡੀ
ਸਾਡੀ ਸਰਕਾਰ ਹੈ।
ਜਿਹਦੇ ਮਗਰ ਤੁਰੇ ਫਿਰਨ ਦੇ ਜੇ।
ਦਸ ਦਸ ਸਾਲ ਸਰਕਾਰ ਰਹੀ,
ਰਾਜ
ਦਸ ਨਹੀਂ, ਕਿਹੜੀ ਦਸ ਵਾਲੀ ਹੈ?
ਦਸ ਸਾਲ ਤੁਹਾਡੀ ਸਰਕਾਰ ਰਹੀ, ਤੁਹਾਡੀ ਕਾਂਗਰਸੀਆਂ ਦੀ।
ਕਿਹਦੀ ਰਹੀ, ਕਿਹਦੀ ਰਹੀ ਦਸ ਸਾਲ ਜੀ? ਕਿਹੜੇ ਵੇਲੇ ਸਰ?
ਤੁਸੀਂ ਝੰਡਾ ਕਿਹਦਾ ਲਾਇਆ ਸਾਡੇ ਪਿੰਡ?
ਪੰਜ ਸਾਲ
ਸਾਡੇ ਸਾਡੇ ਪਿੰਡ ਕਿਹੜਾ ਝੰਡਾ ਲਾ ਕੇ ਵੜੇ ਤੁਸੀਂ?
ਤੁਸੀਂ ਦੱਸੋ ਜੀ, ਤੁਹਾਡੇ ਕੋਲ ਪੰਜ ਸਾਲ ਸਰਕਾਰ ਸੀ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਾਂਗਰਸ ਦਾ
ਕਾਂਗਰਸ ਦਾ। ਫਿਰ ਕਾਂਗਰਸ ਦੀ ਸਰਕਾਰ ਸੱਤਾ 'ਚ ਰਹੀ ਕਿ ਨਹੀਂ ਰਹੀ?
ਪੰਜ ਸਾਲ ਰਹੀ ਹੈ।
ਕਿੰਨੇ ਸਾਨੂੰ ਕੋਈ ਇਨਸਾਫ ਦਿੱਤਾ? ਕੋਈ ਨਸ਼ੇ ਦਾ ਨਿਪਟਾਰਾ ਕੀਤਾ
ਤੁਸੀਂ ਭੇਜਣ ਵਾਲੇ ਨਾਲ ਨਾਲ ਜਿਹੜਾ ਸਲਾਹਾਂ ਦੇਣ ਵਾਲੇ
ਕਿਸੇ ਨੇ ਵੀ ਨਹੀਂ ਕੀਤਾ।
ਉਹ ਯਾਰ ਜਾ ਛੱਡੋ, ਆਪਾਂ ਭਾਜੀ ਜਾਓ ਬਾਬਾ ਜੀ ਜਾਂਦੇ ਯਾਰ।
ਤੁਸੀਂ ਤੁਸੀਂ ਨਾ ਨਾ ਓਹੋ ਵੀਰੇ, ਸਵਾਲ
ਉਹ ਨਹੀਂ ਨਹੀਂ, ਗੱਲ ਸੁਣੋ ਪਿੰਡ ਦੇ ਬਾਬਾ ਜੀ, ਪਿੰਡ ਦੇ ਵਿੱਚ
ਉਹ ਮੁੜ ਕੇ ਕਰਦਾ ਨਹੀਂ ਜਦੋਂ ਆਉਣਗੇ। ਮੇਰੀ ਗੱਲ ਸੁਣ, ਸਾਡਾ ਘਰ ਤੇ ਸਾਡਾ ਬੂਹਾ, ਮੇਰੀ ਗੱਲ ਸੁਣ।
ਤੇਰੇ ਮੂੰਹੇ ਗੜੀ ਤੇਰੀ ਸੜਕ ਸੜਕ ਤੇਰੀ ਨਹੀਂ, ਸੜਕ ਸੜਕ
ਹਾਂ, ਤੂੰ ਮੰਨਿਆ ਜਦੋਂ ਮਰਜ਼ੀ ਇਹਨਾਂ ਦਾ ਸਪੋਰਟ ਹੈ ਨਾ, ਇੱਧਰ ਤੇ ਇੱਧਰ
ਤੁਸੀਂ ਕਿਉਂ ਪਿੰਡਾਂ ਦੇ ਮਾਹੌਲ ਖਰਾਬ ਕਰ ਰਹੇ ਜੇ?
ਨਾ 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 ਨਾ, ਉਹ ਗੱਲ ਵੇਖਣ ਦੀ ਨਹੀਂ ਆ, ਗੱਲ ਗੱਲ ਵੇਖਣ ਦੀ ਨਹੀਂ ਤੇ
ਉਹ ਕੰਮ ਇੱਕ ਮਿੰਟ, ਕਿਉਂ ਕਿਉਂ ਪਿੰਡਾਂ ਦੇ ਮਾਹੌਲ ਖਰਾਬ ਕਰ ਰਹੇ ਜੇ?
ਕਰੋ।
ਕਿਉਂ ਕਿਉਂ ਉਹ
ਵੱਡਾ ਬਦਮਾਸ਼ ਆ ਗਿਆ ਨਾਲ
ਤੁਸੀਂ ਸਾਡੇ
ਬਾਬਾ ਇਹਦਾ ਮਤਲਬ ਭਾਈ ਭਾਈਚਾਰਾ ਛੱਡ ਦਈਏ?
ਮੇਰੇ ਨਾਲ ਹੈ।
ਤੁਸੀਂ ਸਾਡੇ
ਕਿਉਂ ਪਿੰਡਾਂ ਦਾ ਮਾਹੌਲ ਆਹ ਵੇਖੋ, ਕਿਉਂ ਪਿੰਡਾਂ ਦਾ ਮਾਹੌਲ ਖਰਾਬ ਕਰ ਰਹੇ ਜੇ?
ਅਸੀਂ ਨਹੀਂ ਕਰ ਰਹੇ।
ਸਵਾਲ ਮੇਰੀ ਗੱਲ ਬਾਬਾ, ਮੇਰੀ ਗੱਲ ਸੁਣ।
ਅੱਗੇ ਲੋਕਾਂ ਸੰਤਾਪ ਹੰਢਾਏ ਆ।
ਨੌ ਨੌਜਵਾਨੀ ਤੋਂ ਜੀ ਤੁਸੀਂ ਮਾਰ ਰਹੇ ਨਸ਼ਿਆਂ ਨਾਲ, ਅਸੀਂ ਨਹੀਂ ਮਾਰ ਰਹੇ।
ਓਏ ਇੱਕ ਮਿੰਟ, ਓਏ ਮੇਰੀ ਗੱਲ ਬਾਬਾ, ਮੇਰੀ ਮੇਰੀ ਗੱਲ ਸੁਣ।
ਲੋਕਾਂ ਨੂੰ ਕਿਉਂ ਲੜਾਉਣਾ ਚਾਹੁੰਦੇ ਜੇ?
ਜਿੱਦਣ ਜਿੱਦਣ ਸਵਾਲ ਕਰਨੇ ਨਾ।
ਕਹਿੰਦੇ ਅੱਗੇ ਨਾ ਜਾਓ, ਅਸੀਂ ਤਾਂ ਕਹਿੰਦੇ ਅੱਗੇ ਨਾ ਜਾਓ, ਅਸੀਂ ਤਾਂ ਬੇਨਤੀ ਕਰਦੇ।
ਨੂੰ vote ਪਾਉਣ ਤੋਂ ਕੀ ਕਰਦਾ ਧੱਕਾ
ਅੰਮ੍ਰਿਤਪਾਲ ਨੂੰ ਭਾਈ ਸਾਹਿਬ ਨਾਲ ਵੀ ਖੜੋ ਨਾ।
ਤੁਸੀਂ ਕਹਿੰਦੇ ਹੋ ਵੀ ਆਪਦੇ ਘਰਾਂ
ਲੋਕਾਂ ਨਾਲ ਧੱਕਾ ਨਾ ਕਰੋ, ਜਿਹਦਾ ਹਰ ਇੱਕ ਦਾ ਹੱਕ ਹੈ, ਡੈਮੋਕ੍ਰੇਸੀ ਹੈ ਇੱਥੇ।
ਧੱਕਾ ਨਹੀਂ,
ਮਾਹੌਲ ਪਿੰਡਾਂ ਦਾ, ਪਿੰਡਾਂ 'ਚ ਇਹਨਾਂ ਨੇ ਰੋਜ਼ ਇਹਨਾਂ ਰੋਜ਼ ਇਕੱਠੇ ਰਹਿਣਾ ਵਾ।
ਯਾਰ ਮੇਰੀ ਅੱਜ ਗੱਲ ਕਰਦੇ ਕਦੀ ਅਕਾਲੀ ਨਾਲ, ਕਦੀ ਕਾਂਗਰਸ, ਕਦੀ ਆਮ ਪਾਰਟੀ। ਨਹੀਂ, ਆਮ ਪਾਰਟੀ ਨਾਲ ਰਲਿਆ
ਇੱਕ ਮਿੰਟ ਓਏ, ਨਿੱਜੀ ਪਾ- ਇੱਥੇ ਨਾ
ਅੱਜ ਅੱਜ ਆ ਗਿਆ
ਬਿਲਕੁਲ।
ਪਾਰਟੀ ਦਾ ਮਸਲਾ ਨਹੀਂ।
ਫਿਰ ਪਾ- ਮੈਂ ਕੋਈ ਮਸਲੇ ਨਹੀਂ ਕਰਦਾ।
ਆਏ ਤਾਂ ਚੋਣ ਪ੍ਰਚਾਰ ਵਾਸਤੇ ਆ।
ਨਹੀਂ, ਮੇਰੀ ਗੱਲ ਸੁਣ, ਆਹ ਦੋ ਬੰਦੇ ਪੰਜਾਬ ਨਾਲ ਜਿੱਦਣ ਮਰਜ਼ੀ।
ਬਾਬਾ ਜੀ, ਮੈਂ ਅੱਗੇ ਵੀ ਆਇਆ ਵਾਂ, ਮੈਂ ਫੇਰ ਆਉਣਾ। ਮੈਂ ਅੱਗੇ ਵੀ ਆਇਆ, ਮੈਂ ਫੇਰ ਆਉਣਾ।
ਵਿਆਹਾਂ ਸ਼ਾਦੀਆਂ ਤੇ ਵੀ ਆਉਂਦਾ ਜੀ।
ਮੈਂ ਇਹਨਾਂ ਦੇ ਘਰ ਬਹਿ ਜਾਓ, ਫੋਟੋਆਂ, ਇੱਕ ਮਿੰਟ, ਫੋਟੋਆਂ ਕਢਾ ਲਿਓ, ਮਾਹੌਲ ਨਾ ਖਰਾਬ ਕਰੋ।
ਆਪਾਂ ਕਿਸੇ ਦੇ ਘਰ
ਤੁਸੀਂ ਕਰੇ ਆ, ਤੁਸੀਂ ਕਰੇ ਸਵਾਲ, ਖਰਾਬ ਕੀਤੇ ਤੁਸੀਂ।
ਭਾਈ ਸਾਹਿਬ
ਚਲੋ ਚਲੀਏ।
ਬਿਆਸੀ ਤੋਂ ਲੈ ਕੇ ਪਚਾਨਵੇਂ ਤੱਕ ਤੁਸੀਂ ਸਾਡਾ ਕਤਲੇਆਮ
ਸਹੀ ਕੀਤਾ ਕੀ ਹੈ? ਸਹੀ ਕੀਤਾ ਕੀ ਹੈ ਤੁਸੀਂ?
ਆਪਣੀ ਉਨੀ ਉਮਰ ਦੀ
ਤੁਹਾਡੀ ਸੱਤਾ ਦੇ ਵਿੱਚ ਮੇਰੀ ਸੱਤੀ ਸਾਲ ਉਮਰ ਹੋ ਸਕਦਾ ਮੈਂ ਤੁਹਾਡੇ ਤੋਂ ਵੀ ਵੱਡਾ ਤੇਰੇ ਤੋਂ ਵੀ ਵੱਡਾ ਹੋਵਾਂ।
ਮੇਰੇ ਤੋਂ ਨਹੀਂ ਵੱਡੇ। ਇੰਨੇ ਨਹੀਂ।
ਹਾਂ, ਹੋ ਸਕਦਾ ਇੱਕ ਸੌ ਸਾਲ ਦਾ
ਆਪਾਂ ਸਿੱਖੀ ਨੂੰ ਇਦਾਂ ਨਾ ਕਰੀਏ ਕਿ ਪ੍ਰਚਾਰ ਗਲਤ ਕਰੀਏ।
ਸਿੱਖੀ ਦਾ ਪ੍ਰਚਾਰ ਇਸ ਤਰ੍ਹਾਂ ਨਹੀਂ ਹੁੰਦਾ ਕਿ ਆਪਾਂ ਕਤਲੇਆਮ ਕਰਕੇ ਤੇ ਲੋਕਾਂ ਦੇ ਐਸ ਨਿਸ਼ਾਨ ਦੇ ਥੱਲੇ ਕਤਲੇਆਮ ਹੋਇਆ, ਸਾਡਾ ਤਖਤ ਢਹਿਆ, ਤੁਸੀਂ ਇਹਦੇ ਨਾਲ ਤੁਰੇ ਫਿਰਦੇ ਜੇ।
ਕੋਈ ਕਤਲੇਆਮ ਕਰਕੇ ਕਿਸੇ ਦਾ ਹਰ ਇੱਕ ਦਾ ਹੱਕ ਆ।
ਠੀਕ ਹੈ?
ਉਹ ਅਸੀਂ ਆਪਣੇ ਸਾਡੇ ਅਸੀਂ ਘਰ ਆਏ ਆ ਤੇ ਆ ਕੇ ਉਹਨੂੰ ਪੁੱਛੋ ਜੀ, ਆਪਾਂ ਤੋਂ ਮਾਸਟਰ ਕਿੱਥੇ?
ਸਵਾਲ ਕਰ ਰਹੇ ਜੀ,
ਦੱਸੋ, ਦੱਸੋ ਜੀ।
ਆਓ ਜੀ।
ਅਸੀਂ ਸਵਾਲ ਕਰ ਸਕਦੇ ਜੀ, ਸਵਾਲ ਕਰ ਸਕਦੇ ਹਾਂ, ਸਾਡਾ ਰਾਈਟ ਹੈ ਸਵਾਲ ਕਰ ਸਕਦੇ।
ਭਾਵੇਂ ਉਹ ਰਾਤ ਦਿਨ ਸੱਦੇ।
ਇਹ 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 ਨਿਸ਼ਾਨ ਤੁਸੀਂ ਦੱਸੋ, ਇਹ ਨਿਸ਼ਾਨ ਕਿਉਂ ਫਿਰ ਅਸੀਂ ਸਵਾਲ ਕਰ ਸਕਦੇ ਹਾਂ।
ਯਾਰ ਦੀਦਾ ਵੀ ਹੋਵੇ। ਹਾਂ।
ਕਿੱਦਾਂ ਕਰ ਸਕਦੇ ਜੀ?
ਸਾਡਾ ਰਾਈਟ ਹੈ ਸਵਾਲ ਕਰਨ ਦਾ।
ਸਾਨੂੰ ਕਰਦਾ ਕਿਉਂ ਤੁਸੀਂ ਪੱਤਰਕਾਰ?
ਪੱਤਰਕਾਰ।
ਪੱਤਰਕਾਰ ਵੀ ਆਪਣੇ ਹੁੰਦੇ ਭਾਈ, ਪੱਤਰਕਾਰ ਵੀ ਆਪਣੇ ਹੁੰਦੇ ਆ।
ਮੇਰੀ ਗੱਲ ਸਾਨੂੰ ਸਵਾਲ ਕਰਨ ਦੋ ਬਾਬੇ, ਸਾਨੂੰ ਸਵਾਲ ਕਰਨ
ਪੱਤਰਕਾਰ ਵੀ ਆਪਣੇ।
ਬਾਬਾ ਪਿੰਡ ਦੇ ਪਾਸੇ ਕਿ ਮੈਂ
ਇਹ ਮੇ- ਮੇਰੇ ਭਾਈ ਆ, ਮੇਰੇ ਭਾਈ ਆ, ਮੇਰੇ ਭਾਈ ਆ ਵੀਰ, ਮੇਰੇ ਨਾਲ ਗੱਲ ਕਰ ਇਹਨਾਂ ਬਾਰੇ, ਇਹਨਾਂ ਬਾਰੇ ਵੀਰ ਮੇਰੇ ਨਾਲ ਗੱਲ ਕਰ, ਮੇਰੇ ਭਾਈ ਆ।
ਚਲੋ।
ਮੇਰੇ ਭਾਈ ਆ। ਅਸੀਂ ਅਸੀਂ
ਮੇਰੀ ਗੱਲ ਸੁਣ ਬਾਬਾ, ਜੇ ਕੋਈ ਗੱਲ ਸਾਡੇ ਨਾਲ ਹੈਗੀ ਹੈ ਨਾ, ਆਪਾਂ ਬਾਅਦ ਚ ਕੱਢ ਲਾਂਗੇ। ਮੈਂ ਖੁੱਲਾ ਖੁੱਲਾ ਸੱਦਾ ਦਿੰਦਾ, ਜਿੱਦਣ ਹੋਊਗੀ ਨਾ ਉਦੋਂ ਕਰ ਲਾਂਗੇ।
ਨਹੀਂ ਗੱਲ
ਮੈਂ ਨਾ ਕਰ ਲਾਂਗੇ ਬਾਬਾ ਜੀ, ਜਿੱਦਣ ਹੋਊਗੀ।
ਡੈਮੋਕ੍ਰੇਸੀ ਆ ਹਿੰਦੁਸਤਾਨ ਦੇ ਵਿੱਚ, ਤੁਸੀਂ ਇਹ ਕੰਮ ਨਾ ਨਾ ਕਰੋ। ਕਿਉਂ ਪਿੰਡਾਂ 'ਚ ਵੈਰ ਪਾਉਂਦੇ ਇਹ ਲੋਕਾਂ ਦੇ?
ਵੈਰ ਪਿੰਡ ਦੀ ਗੱਲ ਨਾ ਕਰੋ ਯਾਰ। ਵੈਰ ਵੈਰ
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ।
ਇਹ ਗੱਲ ਨਹੀਂ
ਨਹੀਂ ਨਹੀਂ ਨਹੀਂ ਬਾਬਾ ਜੀ, ਕੋਈ ਗੱਲ ਨਹੀਂ।
ਮੇਰੀ ਗੱਲ
ਅਸੀਂ ਅਸੀਂ ਭਾਜੀ ਚਾਹ ਪੀ ਕੇ ਦਸ ਮਿੰਟ ਹੋਰ ਬਹਿ ਗਏ। ਇਦਾਂ ਥੋੜੀ ਹੈ ਵੀ ਤੁਸੀਂ ਕਿਸੇ ਦੇ ਘਰ ਨਹੀਂ ਆਉਂਦੇ ਬਾਬਾ ਜੀ, ਤੁਸੀਂ ਬੈਠੋ, ਅਸੀਂ ਤਾਂ
ਇਲੈਕਸ਼ਨ ਤੋਂ ਪਹਿਲਾਂ ਤੁਸੀਂ
ਮੈਂ ਬੋਲਦਾ ਨਹੀਂ ਕਿਸੇ
ਪਹਿਲਾਂ ਮੇਰੀ ਗੱਲ ਸੁਣ।
ਉਹ ਯਾਰ, ਇੱਕ ਇੱਕ ਮਿੰਟ, ਇੱਕ ਮਿੰਟ।
ਫਿਰ ਤੁਸੀਂ ਅੱਜ ਕਾਗਜ਼ ਕਿਉਂ ਦਾਖਲ ਕਰਾਤੇ ਦੁਬਾਰਾ ਜੀ ਹਰਪਾਲ ਬਲੇਰ ਦੇ?
ਅਸੀਂ ਕਰਾਉਣੇ ਸੀ ਬਾਬਿਓ।
ਕਰਾਏ ਨੇ।
ਅੱਜ ਦਾਖਲ ਕਰਾਤੇ, ਫਿਰ ਪਤਾ
ਪਤਾ ਕਰ ਮੇਰਾ ਵੀਰ ਜਾ ਕੇ, ਪਤਾ ਕਰ ਜਾ ਕੇ ਪਹਿਲਾਂ।
ਉਹ ਵਾਪਸ ਚਲੋ ਕੋਈ ਨਹੀਂ।
ਸਾਈਡ ਤੇ ਬਾਬਾ।
ਸੱਦਦਾ ਸਾਨੂੰ ਕੋਈ
ਤੁਸੀਂ ਯਾਰ ਚੱਲ ਤਾਂ ਚਲੋ।
ਭਾਜੀ।
ਆ ਜਾ, ਆ ਜਾ, ਆ ਜਾ, ਕੋਈ ਨਹੀਂ।
ਠੀਕ ਹੈ ਨਾ?
ਨਹੀਂ ਪੱਗ ਬਣ ਕੇ ਸਿਰਾਂ
ਤੇ ਆਉਂਦੀ ਜੇ ਪਰਿਵਾਰ ਸਾਡੇ ਦਾ ਸਾਨੂੰ ਕੋਈ ਇਤਰਾਜ਼
ਨਾ ਨਾ ਨਾ, ਪਰਿਵਾਰ ਤੋਂ ਅਸੀਂ ਗੱਲ ਕਰ ਹੀ ਨਹੀਂ ਰਹੇ, ਅਸੀਂ ਤਰੇ ਦਾ ਘਰ ਨਹੀਂ ਗਏ। ਨਹੀਂ ਨਹੀਂ, ਅਸੀਂ ਤਰੇ ਦਾ ਘਰੇ ਨਹੀਂ ਗਏ।
ਗਲਤ ਨਹੀਂ ਬੋਲਣਾ ਚਾਹੀਦਾ, ਅਸੀਂ ਵੀ ਸਰਦਾਰਾਂ, ਅਸੀਂ ਸਾਨੂੰ ਸਾਡੇ ਤੇ ਉਂਗਲ ਕਿਉਂ ਕਰਦੇ
ਗੱਲ ਸੁਣ ਯਾਰ, ਇੱਕ ਮਿੰਟ, ਇੱਕ ਮਿੰਟ, ਦਸਤਾਰ, ਮੇਰੀ ਗੱਲ ਸੁਣ ਮੇਰੇ।
ਓਏ ਮੇਰਾ ਵੀਰ, ਓਏ ਇਹ ਪਰਸਨਲ
ਹੈਗੇ ਹੋਗੇ ਅਸੀਂ ਤਾਂ ਚਾਹ ਪੀ ਕੇ ਜਾਵਾਂਗੇ।
ਕੋਈ ਚੰਗੇ ਲੱਗਦੇ ਆਪਾਂ? ਮੈਨੂੰ ਇਹ ਦੱਸੋ ਯਾਰ ਤੁਸੀਂ।
ਧੱਕੇ ਖਾ ਕੇ ਜਾਓਗੇ ਫਿਰ ਪੈਣਾ ਬਾਹਰ ਤੋਂ।
ਨਹੀਂ, ਐ ਨਹੀਂ ਬੋਲਣਾ ਯਾਰ, ਐ ਨਾ ਬੋਲੋ, ਐ ਨਾ ਬੋਲੋ।
ਅਸੀਂ ਉਹਦੇ ਅਸੀਂ ਉਹਦੇ ਘਰ ਜਾ ਸਕਦੇ, ਨਹੀਂ ਜਾ ਸਕਦੇ? ਆਹ ਸਾਹਮਣੇ ਸਾਡਾ ਘਰ, ਅਸੀਂ ਹੱਥ ਜੋੜਾਂਗੇ।
ਇਹੋ ਜਿਹੇ ਬੰਦੇ ਨੂੰ ਧੱਕਾ ਮਾਰਾਂਗੇ ਯਾਰ? ਅਸੀਂ ਚੰਗੇ ਭਲੇ ਬੰਦੇ ਨੂੰ ਧੱਕਾ ਮਾਰਦੇ ਆ। ਇਹ ਪਹਿਲਾਂ ਧੱਕਿਆ ਪਿਆ ਹੈ, ਇਹਨੂੰ ਤਾਂ ਗੁਰੂ ਨੇ ਧੱਕਿਆ, ਇਹਨੂੰ ਅਸੀਂ ਧੱਕਾ ਮਾਰਾਂਗੇ? ਇਹਨੂੰ ਤਾਂ ਗੁਰੂ ਨੇ
ਉਹ ਕੀੜੇ ਪੈ ਕੇ ਮਰੋਗੇ ਤੁਸੀਂ, ਕੀੜੇ ਪੈ ਕੇ। ਪੰਥ ਦੇ ਦੋਖੀ ਹੋ, ਪੰਥ ਦੋਖੀ ਹੋ ਤੁਸੀਂ, ਪੰਥ ਦੋਖੀ ਹੋ।
ਕਿਸੇ ਨੇ ਧੱਕੇ ਨਹੀਂ ਮਾਰੇ।
ਚੰਗੇ ਭਲੇ ਬੰਦੇ ਨੂੰ ਨਹੀਂ ਅਸੀਂ ਧੱਕਾ ਮਾਰੇ, ਤੂੰ ਤਾਂ ਗੁਰੂ
ਉਹ ਚੱਲ ਚਲੋ ਚਲੋ,
ਕੋਈ ਨਹੀਂ, ਆਪਾਂ ਗੁਰੂ ਵਾਲੇ, ਆਪਾਂ ਤਾਂ ਠੰਡੇ ਰਹੀਏ।
ਬੜਾ ਬੜਾ ਜਾਓ, ਕੋਈ ਨਹੀਂ ਹੋ ਜਾਏਗਾ ਗਾ, ਛੜਾ ਛੜੋ।
ਕਿਸੇ ਦੇ ਘਰੋਂ ਆ ਕੇ
ਐਵੇਂ ਬੁਰੇ ਲੱਗੀ ਦਾ ਵਿੱਚ ਬੁਰੇ ਲੱਗਣ ਵਾਲੀ ਕਿਹੜੀ ਗੱਲ, ਬੁਰੇ ਲੱਗਣ ਵਾਲੀ ਕੋਈ ਗੱਲ ਨਹੀਂ।